ਇਹ ਜਿਹੜਾ ਨਰੇਗਾ ਦੇ ਨੇ, ਇਹਨਾਂ ਵਿੱਚ ਸਾਡੇ ਆ ਸਾਰੇ ਹਥਿਆਰ ਲੈ ਕੇ ਆਏ ਆ। ਸਾਡਾ ਕੋਰਟ ਤੇ ਕੇਸ ਵੀ ਲੱਗਿਆ ਹੋਇਆ ਸਾਡੇ
ਬਾਅਦ ਇਹ ਵੀ ਇਹ ਸਾਡੀ ਜਿਹੜੀ ਜ਼ਮੀਨ ਹੈ, ਸਾਡਾ ਜਿਹੜਾ 193 ਨੰਬਰ ਮੁਰੱਬੇ ਨੰਬਰ ਦਾ 13 ਨੰਬਰ ਕਿੱਲਾ ਹੈ ਜੀ। ਇਹਦੇ ਵਿੱਚੋਂ ਇਹਨਾਂ ਨੇ ਅੱਜ ਤੋਂ ਪਹਿਲਾਂ ਧੱਕੇ ਨਾਲ ਇਹ ਸੜਕ ਬਿਨਾਂ ਨਿਸ਼ਾਨਦੇਹੀ ਤੋਂ ਇਹਨਾਂ ਨੇ ਇੱਟਾਂ ਲਾਤੀ। ਅਸੀਂ ਹੁਣ ਮੇਰਾ ਛੋਟਾ ਬ੍ਰਦਰ ਵੀ ASI retire ਹੈਗੇ ਆ ਤੇ ਮੈਂ ਪੰਜਾਬ ਪੁਲਿਸ ਇੰਸਪੈਕਟਰ ਰਿਟਾਇਰ ਆ। ਅਸੀਂ ਦੇਖਿਆ ਵੀ ਇਹ ਹੁਣ ਜ਼ਿਮੀਂਦਾਰ ਅਸੀਂ ਵੀ ਕਰਦੇ ਹਾਂ ਵੀ ਇੱਕ ਕਿੱਲੇ ਵਿੱਚੋਂ ਇੱਕ ਕਨਾਲ ਘੱਟ ਜਾਵੇ ਤਾਂ ਕਿੱਲੇ 'ਚੋਂ ਪਤਾ ਲੱਗ ਜਾਂਦਾ ਵੀ ਇਹ ਕਿੱਲਾ ਪੂਰਾ ਨਹੀਂ ਹੈਗਾ। ਅਸੀਂ ਜਦ ਕਿ ਸੜਕ ਆ, ਹੁਣ ਤੁਸੀਂ ਵੇਖਿਓ ਆ, ਤੁਸੀਂ ਇੱਧਰ ਮਾੜਾ ਜਿਹਾ ਕੈਮਰਾ ਮਾਰਿਆ ਜੀ ਬਾਅਦ 'ਚ, ਇਹ ਵੇਖ ਲਿਆ ਵੀ ਜਿਹੜੀ ਹੁਣ ਨਿਸ਼ਾਨਦੇਹੀ ਹੋਈ ਹੈ, ਇਹ ਵੱਟ, ਇਹ ਮਤਲਬ ਉਹ ਜਿਹੜੀ ਵੱਟ ਪਾ ਕੇ ਗਏ ਨੇ, ਉੱਥੇ ਆਉਂਦੀ ਹੈ ਸੜਕ ਜੀ।
ਉਹ ਦੂਸਰੇ ਖੇਤ 'ਚ ਵੱਟ ਪਾਈ ਹੈ।
ਹਾਂਜੀ, ਦੂਸਰੇ ਖੇਤ 'ਚ ਪਾਈ ਹੈ, ਕਿਉਂਕਿ ਇਹ ਇਹਨਾਂ ਨੂੰ ਦੇਣੀ ਆਉਂਦੀ ਹੈ। ਇਸ ਕਰਕੇ ਇਹਨਾਂ ਨੇ ਇਹ ਰੌਲਾ ਪਾਇਆ ਵੀ ਇਹ ਸਾਡੇ ਕੋਲ ਜ਼ਮੀਨ ਨਾ ਜਾਵੇ, ਵੀ ਇਹ ਸੜਕ ਇੱਥੇ ਹੀ ਚੱਲਦੀ ਰਹੇ। ਜਦ ਕਿ ਹੁਣ ਸਾਡੀ ਇਸ ਜ਼ਮੀਨ ਦਾ ਤਕਰੀਬਨ 85 ਲੱਖ ਕਿੱਲਾ ਦੂਜਾ ਲੱਗ ਚੁੱਕਿਆ ਹੈ ਮੁੱਲ।
ਇਹ ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਹੈ ਕਿ ਨਿਸ਼ਾਨਦੇਹੀ ਹੋ ਕੇ ਤੁਸੀਂ ਫੇਰ ਸੜਕ ਪੁੱਟ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ, ਨਿਸ਼ਾਨਦੇਹੀ ਕਾਨੂੰਗੋ ਪਟਵਾਰੀ ਕੰਪਿਊਟਰ ਦੇ ਨਾਲ ਇਹ ਨਿਸ਼ਾਨਦੇਹੀ ਹੋਈ ਹੈ। ਜਿੱਥੇ ਇੱਥੇ ਘੱਟੋ ਘੱਟ ਵੀ 50 ਬੰਦੇ ਹੈਗੇ ਸੀ, ਸਾਡੇ ਕੋਲ ਨਿਸ਼ਾਨਦੇਹੀ ਦੀ ਬਕਾਇਦਾ ਤੌਰ ਤੇ ਕਾਪੀ ਇੱਕ ਨੂੰ ਕਾਨੂੰਗੋ।
ਪਰ ਤੁਹਾਡੀ ਦੂਜੀ ਧਿਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਧੱਕੇ ਦੇ ਨਾਲ ਸ਼ਮਸ਼ਾਨ ਘਾਟ ਵਾਲੀ ਸੜਕ ਦੇ ਵਿੱਚੋਂ ਇੱਟਾਂ ਪੱਟੀਆਂ ਜਾ ਰਹੀਆਂ।
ਬਿਲਕੁਲ ਜੀ, ਇਹ ਜੇ ਇੰਨੇ ਇਨਸਾਫ ਪਸੰਦ ਹੁੰਦੇ ਤੇ ਸ਼ਮਸ਼ਾਨ ਘਾਟ ਜਿਹੜੇ ਇਸ ਤੋਂ ਅਗਾਂਹ ਸ਼ਮਸ਼ਾਨ ਘਾਟ ਨੂੰ ਤਕਰੀਬਨ 2 ਕਿੱਲੇ ਅੱਗੇ ਹੈਗੀ ਏ, ਉੱਥੋਂ ਸਾਰੀ ਛਡਾਉਣ। ਇਹਨਾਂ ਨੇ ਜਿੱਥੇ ਕਿਸੇ ਦਾ ਦਿਲ ਕਰਦਾ ਹੈ ਉਹ ਸਾਰਾ ਕੁਝ ਕੀਤਾ ਹੋਇਆ ਹੈ, ਜਦ ਕਿ ਇੱਕ ਕਿੱਲਾ ਇਹਨਾਂ ਧੱਕੇ ਨਾਲ ਆ, ਇੱਕ ਕਿੱਲਾ ਆਪਦੇ ਬੰਦਿਆਂ ਨੂੰ ਆ ਕਿੱਲਾ ਛੱਪੜ ਦਾ ਹੈਗਾ ਹੈ।
ਪਿੰਡ ਦੇ ਇਹ SH retire ਹੋਇਆ ਵਾ, ਜੇ ਉਹ ਮੁਲਾਜ਼ਮ ਹੋਣ ਕਾਰਨ ਅੱਗੇ ਵੀ ਕਈ ਵਾਰ ਲੜਾਈਆਂ ਕਰ ਚੁੱਕਿਆ ਹੈ ਸਾਡੇ ਨਾਲ ਵੀ। ਅਸੀਂ ਪਹਿਲਾਂ ਇਹਨੇ ਅੱਜ ਤੋਂ ਸਾਲ ਪਹਿਲਾਂ ਸ਼ਮਸ਼ਾਨ ਘਾਟ ਦੀ ਸੜਕ ਪੱਟੀ ਹੈ, ਅਸੀਂ ਇਹਨੂੰ ਰੋਕਿਆ ਸੀ, ਜਿਹਦੇ ਕਾਰਨ ਸਾਡੀ ਲੜਾਈ ਹੋਈ ਹੈ। ਲੜਾਈ ਹੋ ਕੇ ਸਾਡਾ ਇਹਨੇ ਆਦਾ ਪਰਚਾ ਕਰ ਸਾਡੇ ਤੇ ਪਰਚਾ ਕਰਾਇਆ ਹੈ।
ਉਹ ਤੁਹਾਨੂੰ ਵੀ ਸੜਕ ਲੱਗਦੀ ਹੈ?
ਹਾਂਜੀ, ਸਾਨੂੰ ਵੀ ਲੱਗਦੀ ਹੈ ਔਰ ਢਾਣੀਆਂ ਨੂੰ ਵੀ ਲੱਗਦੀ, ਸ਼ਮਸ਼ਾਨ ਘਾਟ ਨੂੰ ਤਾਂ ਸਾਰੇ ਪਬਲਿਕ ਨੂੰ ਵੀ ਲੱਗਦੀ ਹੈ।
ਪਰ ਉਹਦਾ ਜਿਹੜਾ ਸੜਕ ਪੱਟ ਰਿਹਾ ਹੈ, ਕੋਈ ਜੱਦੀ ਦੁਸ਼ਮਣੀ ਹੈ ਤੁਹਾਡੇ ਨਾਲ ਕਿ ਜਾਂ ਵੈਸੇ ਹੀ?
ਕੋਈ ਦੁਸ਼ਮਣੀ ਕੋਈ ਕੁਛ ਨਹੀਂ ਜੀ। ਉਹ ਕਹਿੰਦੇ ਅੱਜ ਤੋਂ 25 ਸਾਲ ਪਹਿਲਾਂ ਇਹਨੇ ਬਜ਼ੁਰਗ ਬਣਾਈ ਹੈ ਕੇਹਰ ਸਿੰਘ ਨੇ। ਇਹ ਕਹਿੰਦਾ ਜੀ ਮੈਨੂੰ ਸੜਕ ਲੈਣੀ ਆਉਂਦੀ ਹੈ। ਅੱਜ ਤੋਂ ਮੰਨ ਲਓ 25 ਸਾਲ ਪਹਿਲਾਂ ਇਹਨੇ ਕੋਈ ਲੈਣੀ ਨਹੀਂ ਦੇਣੀ ਨਹੀਂ। ਇਸ ਪਾਸੇ ਦੇ ਚਾਚੇ ਦੀ ਜ਼ਮੀਨ ਸੀ, ਇੱਕ ਪਾਸੇ ਨਾਲ ਜ਼ਮੀਨ ਸੀ। ਕੋਈ ਉਸ ਤੋਂ ਬਾਅਦ ਇਹਨੇ ਕੋਈ ਮੰਨ ਲਓ ਵੀ ਰੌਲਾ ਨਹੀਂ ਪਾਇਆ, ਕੁਛ ਨਹੀਂ। ਅੱਜ 2 ਸਾਲਾਂ ਬਾਅਦ ਇਹ ਹੁਣ ਕਹਿੰਦਾ ਵੀ ਹਾਂ ਰਿਟਾਇਰ ਹੋਣ ਕਾਰਨ ਮੇਰੀ ਸੜਕ ਲੈਣੀ ਆਉਂਦੀ ਹੈ। ਕੋਈ
ਸੜਕ ਕੀ ਕਹਿੰਦਾ, ਸੜਕ ਲੈਣੀ ਆਉਂਦੀ ਹੈ?
ਹਾਂ, ਮੈਨੂੰ ਸੜਕ ਲੈਣੀ ਆਉਂਦੀ ਹੈ।
ਤੁਸੀਂ ਕਾਗਜ਼ ਪੱਤਰ ਦੇਖੇ ਨੇ, ਨਕਸ਼ਾ ਦੇਖਿਆ?
ਨਕਸ਼ਾ ਵੇਖਿਆ, ਸੜਕ ਬਿਲਕੁਲ ਸਿੱਧੀ ਹੈ, ਕੋਈ ਕੁਛ ਨਹੀਂ ਹੈ। ਕਿਉਂ ਅੱਜ ਤੋਂ 25 ਸਾਲ ਮਤਲਬ ਬਣੀ ਹੋਈ ਹੈ।
ਜਿੱਥੇ ਸੜਕ ਬਣੀ ਹੈ ਉੱਥੇ ਹੀ ਹੈ ਨਕਸ਼ੇ ਦੇ ਮੁਤਾਬਕ ਵੀ?
ਹਾਂਜੀ, ਉੱਥੇ ਹੀ ਅੱਛੀ ਬਿਲਕੁਲ। ਅੱਜ ਮੰਨ ਲਓ ਵੀ 25 ਸਾਲ ਬਣੀ ਹੈ, ਬੀਡੀਓ ਦਫ਼ਤਰ ਵੱਲੋਂ ਬਣੀ ਹੈ। ਕੋਈ ਜੇ ਹੁਣ ਇਹ ਪਟਦਾ ਪਿਆ, ਕੋਈ ਪਰਮਿਸ਼ਨ ਹੈ ਜਾਂ ਇਹਨੇ ਕੋਈ ਮੰਨ ਲਓ ਵੀ ਇਹਦੇ ਕੋਲ ਕੁਛ ਹੈ ਵੀ ਰਿਪੋਰਟ ਵਗੈਰਾ ਸਾਨੂੰ ਦੱਸੇ।
ਕਿਉਂਕਿ ਵੀਡੀਓ ਦਫ਼ਤਰ ਵੱਲੋਂ, ਪੰਚਾਇਤ ਵੱਲੋਂ ਜੋ ਸੜਕ ਬਣੀ ਹੈ, ਸਾਰਾ 58 ਲੱਗਣ ਦਾ ਖਰਚਾ ਹੋਇਆ।